ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੌਜੂਦ ਹੈ ਇਸ ਟਾਈਮ ਲੁਧਿਆਣਾ ਸਟੇਸ਼ਨ ਤੇ, ਜਿੱਥੇ ਵੰਦੇ ਭਾਰਤ ਟ੍ਰੇਨ, ਤਸਵੀਰ ਦਿਖਾਊਂਗਾ ਤੁਹਾਨੂੰ ਬਸ ਕੁਝ ਜਿਹੜੇ ਸਕਿੰਟਾਂ ਦੇ ਵਿੱਚ ਤੁਹਾਨੂੰ ਕੈਮਰੇ ਦੇ ਵਿੱਚ ਦਿਖ ਰਹੀ ਹੋਏਗੀ ਕਿ ਇੱਕ ਬਹੁਤ ਵੱਡਾ ਜਿਹੜਾ ਪੰਜਾਬੀਆਂ ਨੂੰ ਜਾਂ ਫਿਰ punjab ਨੂੰ ਜਿਹੜਾ ਸੌਗਾਤ ਜਿਹੜੀ ਉਹ ਦਿੱਤੀ ਗਈ ਹੈ। ਕਿਸ ਤਰ੍ਹਾਂ ਵੰਦੇ ਭਾਰਤ ਟ੍ਰੇਨ ਜਿਹੜੀ ਹੈ ਉਹ ਲੁਧਿਆਣਾ ਸਟੇਸ਼ਨ ਤੇ ਪਹੁੰਚਦੀ ਹੈ, ਕਿਵੇਂ ਜਿਹੜਾ ਇੱਕ ਵੱਡੀ ਸੌਗਾਤ ਜਿਹੜੀ ਦਿੱਤੀ ਗਈ ਹੈ ਕਿ ਇਹ ਮਾਤਰ 5 ਘੰਟੇ ਜਾਂ ਦੇ ਵਿੱਚ, ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਇਹ ਦਿੱਲੀ ਦਾ ਸਫ਼ਰ ਤੁਹਾਨੂੰ ਤੈਅ ਕਰਾਏਗੀ। ਹਾਲਾਂਕਿ ਲਗਾਤਾਰ ਲੋਕ ਵੀ, ਦਰਸ਼ਕ ਵੀ ਜਿਹੜੇ ਇਸ ਦਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਵੰਦੇ ਭਾਰਤ ਜਿਹੜੀ ਟ੍ਰੇਨ ਹੈ ਉਹ ਲੁਧਿਆਣਾ ਸਟੇਸ਼ਨ ਤੇ ਪਹੁੰਚ ਗਈ ਹੈ। 5 ਘੰਟਿਆਂ ਦੇ ਵਿੱਚ ਜਿਹੜਾ ਉਹ ਤੁਹਾਨੂੰ ਇਸ ਦਾ ਸਫ਼ਰ ਜਿਹੜਾ ਦਿੱਲੀ ਤੱਕ ਦਾ ਜਿਹੜਾ ਸਫ਼ਰ, ਅੰਮ੍ਰਿਤਸਰ ਤੋਂ ਦਿੱਲੀ ਤੱਕ ਦਾ ਜਿਹੜਾ ਸਫ਼ਰ ਜਿਹੜਾ ਉਹ ਤੈਅ ਕਰਾਏਗੀ। ਵੰਦੇ ਭਾਰਤ ਟ੍ਰੇਨ ਜਿਹੜੀ ਹੈ ਲੁਧਿਆਣਾ ਸਟੇਸ਼ਨ ਤੇ ਪਹੁੰਚਦੀ ਹੈ। ਕਿਵੇਂ ਅੱਜ ਜਿਹੜਾ ਬਿਲਕੁਲ ਦਰਸ਼ਕ ਇਸ ਦੇ ਵਿੱਚ ਬੈਠਣ ਨੂੰ ਵੀ ਤਿਆਰ ਨੇ। ਹਾਲਾਂਕਿ 300 ਕੁਝ ਟਿਕਟਾਂ ਜਿਹੜੀਆਂ ਨੇ ਉਹ ਵੀ ਫ੍ਰੀ ਦਿੱਤੀਆਂ ਗਈਆਂ ਨੇ। ਕਿਵੇਂ ਅੱਜ ਤਸਵੀਰਾਂ ਮੈਂ ਦਿਖਾਊਂਗਾ ਕਿ ਕਿਸ ਤਰੀਕੇ ਨਾਲ ਜਿਹੜਾ ਵੰਦੇ ਭਾਰਤ ਅੱਜ ਇੱਕ ਵਧੀਆ ਤਰੀਕੇ ਨਾਲ ਜਿਹੜਾ ਸਜਾਇਆ ਗਿਆ ਹੈ ਤੇ ਕਿਵੇਂ ਅੱਜ ਇਹ ਅੰਬਾਲਾ ਹੁੰਦੇ ਹੋਏ ਜਲੰਧਰ, ਜਲੰਧਰ ਤੋਂ ਅੰਬਾਲਾ, ਅੰਬਾਲੇ ਤੋਂ ਬਾਅਦ ਉਸ ਤੋਂ ਬਾਅਦ ਦਿੱਲੀ ਦਾ ਸਫ਼ਰ 5 ਕੁਝ ਘੰਟਿਆਂ ਦੇ ਵਿੱਚ ਜਿਹੜਾ ਇਹ ਸਫ਼ਰ ਤੈਅ ਕਰੇਗੀ। ਕਿਵੇਂ ਲੋਕ, ਦਰਸ਼ਕ ਵੀ ਜਿਹੜੇ ਨੇ ਉਹ ਵੀ ਦਿਖਾਊਂਗਾ ਕਿਸ ਤਰੀਕੇ ਨਾਲ ਇਸ ਵੰਦੇ ਭਾਰਤ ਦੀ ਜਿਹੜੀ ਹੈ ਉਹ ਉਡੀਕ ਜਿਹੜੀ ਕਰ ਰਹੇ ਸਨ। ਸੋ ਕੀ ਕੁਝ ਖਾਸੀਅਤ ਹੈ, ਕੀ ਕੁਝ ਇਸ ਦੀ ਖਾਸੀਅਤ ਹੈ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕਿਵੇਂ ਅੰਮ੍ਰਿਤਸਰ ਤੋਂ ਸ਼ੁਰੂ ਹੋ ਕੇ ਉਸ ਤੋਂ ਬਾਅਦ ਜਿਹੜਾ ਦਿੱਲੀ ਤੱਕ ਦਾ ਜਿਹੜਾ ਸਫ਼ਰ ਹੈ ਉਹ
ਜਿਹੜੀ ਕਿ ਟ੍ਰੇਨ ਹੈ ਵੰਦੇ ਭਾਰਤ ਦੇਸ਼ ਵਾਸੀਆਂ ਨੂੰ ਮਿਲੀ ਹੈ। ਸੀਸੀਟੀਵੀ।
ਸੋ ਕੀ ਕੁਝ ਖਾਸੀਅਤ ਹੈਗੀ ਉਹ ਵੀ ਦਿਖਾ ਰਹੇ ਹਾਂ ਤੁਹਾਨੂੰ ਵੰਦੇ ਭਾਰਤ ਜਿਹੜਾ ਲੁਧਿਆਣਾ ਸਟੇਸ਼ਨ ਤੇ। ਸਰ, ਕੀ ਕੁਝ ਖਾਸੀਅਤ ਇਸ ਟ੍ਰੇਨ ਦੇ ਵਿੱਚ ਦੇਖਣ ਨੂੰ ਮਿਲੀ ਹੈ? ਕਾਫੀ
It's a world class train, no doubt, thanks to Modi ji.
ਜੀ, ਕਿੰਨਾ ਟਾਈਮ ਹੋ ਗਿਆ, ਕਿੰਨੇ ਕੁ ਦੇਰ ਤੱਕ ਜਿਹੜਾ ਸਫ਼ਰ ਇਹ ਲੁਧਿਆਣਾ station?
Basically, there was issue with some minister, ਤਾਂ ਉਹਦੇ ਚੱਕਰ 'ਚ ਅੱਧਾ ਘੰਟਾ ਰਸਤੇ 'ਚ ਹੀ ਖੜੀ ਰਹੀ ਫਗਵਾੜਾ ਤੋਂ ਲੁਧਿਆਣੇ ਤੱਕ। Otherwise it's okay.
ਖਾਸ ਕਰ ਪੰਜਾਬੀਆਂ ਨੂੰ ਜਾਂ ਫਿਰ ਦਿੱਲੀ ਵਾਸੀਆਂ ਨੂੰ ਕਿੰਨਾ ਕੁ ਜਿਹੜਾ ਸਫ਼ਰ ਹੈ ਉਹ ਕਿੰਨਾ ਕੁ ਜਲਦੀ ਤੈਅ ਕਰ ਸਕਣਗੇ ਹੁਣ?
ਡੈਫੀਨਿਟਲੀ ਟਾਈਮ ਤਾਂ ਬਚੇਗਾ ਹੀ, ਕਿਉਂਕਿ ਨਾਰਮਲੀ ਟਾਈਮ ਲੱਗਦਾ 6-7 ਘੰਟੇ ਲੱਗਦੇ ਆ, ਇਹਦੇ ਵਿੱਚ 5 ਘੰਟੇ ਦਾ ਰਸਤਾ ਹੈ।
5 ਘੰਟੇ ਦਾ ਰਸਤਾ।
ਹਾਂ, ਤਾਂ ਡੈਫੀਨਿਟਲੀ it's good.
ਜੀ, thank you. ਸੋ ਕਿਸ ਤਰੀਕੇ ਨਾਲ ਜਿਹੜਾ ਲੋਕਾਂ ਦੇ ਵਿੱਚ ਵੀ ਕਾਫੀ ਇਸ ਟ੍ਰੇਨ ਦੀ ਜਿਹੜੀ ਉਤਸ਼ਾਹਿਤਾ ਦੇਖਣ ਨੂੰ ਮਿਲ ਰਹੀ ਹੈ। ਲੋਕ ਹੋਰ ਵੀ ਮੌਜੂਦ ਨੇ, ਗੱਲ ਕਰਾਂਗੇ ਕਿਵੇਂ ਕਿ ਇਸ ਟ੍ਰੇਨ ਦਾ ਕੀ ਕੁਝ ਜਿਹੜਾ ਫਾਇਦਾ ਲੋਕਾਂ ਨੂੰ ਹੋਏਗਾ ਤੇ ਕਿਵੇਂ ਅੱਜ ਲੋਕ ਕਾਫੀ ਜਿਹੜੀਆਂ ਅੱਜ ਫ੍ਰੀ ਜਿਹੜੀ ਸੇਵਾ ਆ ਉਹ ਇਸ ਵੰਦੇ ਭਾਰਤ ਟ੍ਰੇਨ ਦੇ ਵਿੱਚ ਦਿੱਤੀ ਗਈ ਹੈ। ਸਰ, ਗੱਲ ਕਰਾਂਗੇ, ਸਰ ਮੌਜੂਦ ਨੇ। ਸਰ, ਕੀ ਕੁਝ ਖਾਸੀਅਤ ਤੁਹਾਨੂੰ ਇਸ ਟ੍ਰੇਨ ਦੇ ਵਿੱਚ ਲੱਗੀ ਹੈ?
ਮੈਂ ਹਿੰਦੀ।
ਓਕੇ ਓਕੇ, ਸੋ ਬਹੁਤ ਅੱਛੀ ਜਿਹੜੀ ਸੁਵਿਧਾ ਇਸ ਟ੍ਰੇਨ ਦੇ ਵਿੱਚ ਦਿੱਤੀ ਗਈ ਹੈ। ਗੱਲ ਕਰਾਂਗੇ ਹੋਰ ਲੋਕਾਂ ਦੇ ਨਾਲ। ਜਿਹੜਾ ਸਫ਼ਰ ਹੈ ਉਹ ਲੁਧਿਆਣਾ ਵਾਸੀ ਤੈਅ ਕਰ ਸਕਣਗੇ। ਕਿਵੇਂ, ਕੀ ਕੁਝ ਖਾਸੀਅਤ ਹੈ ਇਸ ਟ੍ਰੇਨ ਦੇ ਵਿੱਚ? ਸੀਟਸ ਵੀ ਕੁਝ ਅਟਰੈਕਟਿਵ ਹੈਗੀਆਂ ਨੇ ਇਸ ਦੇ ਵਿੱਚ ਕਿ ਇਹ ਰੋਟੇਟ ਵੀ ਹੁੰਦੀਆਂ ਸੀ, ਉਹ ਵੀ ਅਸੀਂ ਦਿਖਾਈਆਂ ਸੀ ਤੁਹਾਨੂੰ ਕਿਵੇਂ ਕੀ। ਸਿੰਘ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਕੀ ਕੁਝ ਖਾਸੀਅਤ ਰਹੀ ਹੈ ਇਸ ਟ੍ਰੇਨ ਦੇ ਵਿੱਚ ਸਫ਼ਰ ਕਰਦੇ?
ਅਸੀਂ ਤਾਂ ਬੈਠੇ ਆ ਯਾਰ।
ਤੇ ਹੁਣ ਜਿੱਦਾਂ ਕਿ ਹੁਣ ਕਾਫੀ ਟਾਈਮ 6-7 ਘੰਟੇ, 8 ਘੰਟੇ ਲੱਗ ਜਾਂਦੇ ਸੀਗੇ ਤੇ ਹੁਣ 3-4 ਘੰਟਿਆਂ ਦੇ ਵਿੱਚ ਜਿਹੜਾ ਦਿੱਲੀ ਤੱਕ ਦਾ ਸਫ਼ਰ ਤੈਅ ਕੀਤਾ ਜਾਏਗਾ।
ਵਧੀਆ ਚੀਜ਼ ਆ, ਬਹੁਤ ਵਧੀਆ। ਤੇ ਦੇਖੋ, ਸ਼ਤਾਬਦੀ ਵੀ ਚੱਲਦੀ ਆ, ਲੇਕਿਨ ਇਸ ਰੂਟ ਤੇ ਟ੍ਰੇਨਾਂ ਘੱਟ ਸੀਗੀਆਂ, ਸ਼ਾਰਟਕਟ ਟ੍ਰੇਨ ਵਾਲੀਆਂ, ਸ਼ਾਰਟਕਟ ਸਮੇਂ ਦੀਆਂ।
ਕਿਤੇ ਨਾ ਕਿਤੇ ਇੱਕ ਵਪਾਰੀਆਂ ਨੂੰ ਜਿਹੜੇ ਰੋਜ਼ ਦੇ ਅਪ ਡਾਊਨ ਕਰਦੇ ਸੀ, ਉਹਨਾਂ ਨੂੰ ਵੀ ਕੁਝ ਵਧੀਆ ਖਾਸੀਅਤ।
ਬਿਜ਼ਨਸ ਕਲਾਸ ਵਾਸਤੇ ਠੀਕ ਆ ਇਹ, ਲੇਕਿਨ ਅਭੀ ਦੇਖੋ, ਇਹਦਾ ਪਤਾ ਚੱਲਣਾ ਵੀ ਸੀਟ ਕਿੱਦਾਂ ਮਿਲਦੀ ਆ, ਉਸ ਹਿਸਾਬ ਤੋਂ ਪਤਾ ਚੱਲੂਗਾ ਸੀਟ ਫੇਅਰ ਕਿੰਨਾ ਹੈ। ਤਾਂ ਕੁਝ ਕਲੀਅਰ ਨਹੀਂ ਇਹਦੇ ਬਾਰੇ। ਜਦੋਂ ਕਲੀਅਰ ਹੋਊਗਾ, ਉਸ ਤੋਂ ਬਾਅਦ ਪਤਾ ਲੱਗੂਗਾ ਨਾ ਆਮ ਬੰਦੇ ਵਾਸਤੇ ਕਿੰਨੀ ਬੈਨੀਫਿਟ ਆ ਇਹ।
ਜੀ, ਦੇਖਣ ਨੂੰ ਜੇ ਗੱਲ ਕਰੀਏ, ਦੇਖਣ ਨੂੰ ਕਿਸ ਤਰ੍ਹਾਂ ਵੰਦੇ ਮਾਤਰਮ ਟ੍ਰੇਨ ਲੱਗੀ ਹੈ?
ਦੇਖੋ ਤਾਂ ਇਹ ਨਿਊ ਟ੍ਰੇਨ ਆ, ਅਭੀ ਤੱਕ ਸਾਫ ਸਫਾਈ ਠੀਕ ਆ ਤਾਂ ਠੀਕ ਹੀ ਲੱਗ ਰਹੀ ਆ। ਇਹ ਚੱਲਣ ਤੋਂ ਬਾਅਦ ਦੇਖਦੇ ਵੀ ਕਿੱਦਾਂ ਇਹਨੂੰ ਮੇਨਟੇਨ ਕਰਦੇ ਆ, ਕੀ ਕਰਦੇ ਆ।
ਠੀਕ ਹੈ ਸਰ। ਸੋ ਅਲੱਗ-ਅਲੱਗ ਲੋਕਾਂ ਦੇ ਵੀ ਵਿਊ ਇਸ ਟ੍ਰੇਨ ਦੇ ਪ੍ਰਤੀ ਲੈ ਰਹੇ ਹਾਂ ਕਿ ਕਿਵੇਂ ਜਿਹੜਾ ਇਸ ਟ੍ਰੇਨ ਦਾ ਲੋਕ ਫਾਇਦਾ ਲੈਣਗੇ ਤੇ ਕਿਵੇਂ ਲੋਕਾਂ, ਬਿਜ਼ਨਸਮੈਨ ਲੋਕਾਂ ਨੂੰ ਇੱਕ ਖਾਸ ਜਿਹੜਾ ਫਾਇਦਾ ਹੋਣ ਵਾਲਾ ਹੈ ਇਸ ਟ੍ਰੇਨ ਦੇ ਚੱਲਦਿਆਂ। ਟ੍ਰੇਨ ਦਾ ਇੰਤਜ਼ਾਰ ਕਰਦੇ ਹੋਏ ਕੀ ਕੁਝ ਫਾਇਦਾ ਲੁਧਿਆਣਾ ਵਾਸੀਆਂ ਨੂੰ ਹੋਣ ਵਾਲਾ? ਸਰ, ਕੀ ਕੁਝ ਫਾਇਦਾ ਵੰਦੇ ਮਾਤਰਮ ਟ੍ਰੇਨ ਤੋਂ ਲੁਧਿਆਣਾ ਵਾਸੀਆਂ ਨੂੰ ਹੋਣ ਵਾਲਾ?
ਫਾਇਦਾ ਤੁਹਾਡੇ ਸਾਹਮਣੇ ਹੈ ਜੀ, ਕਿੰਨਾ ਉਤਸ਼ਾਹ, ਕਿੰਨੀ ਖੁਸ਼ੀ ਦੀ ਲਹਿਰ ਹੈ ਅੱਜ ਪੰਜਾਬ ਦੇ ਵਿੱਚ ਕਿ ਵੀ ਪੰਜਾਬ ਨੂੰ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜੋ ਤੋਹਫਾ ਦਿੱਤਾ, ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਰਿੰਦਰ ਮੋਦੀ ਜੀ ਨੇ ਸਾਬਿਤ ਕਰਤਾ ਸਬਕਾ ਸਾਥ, ਸਬਕਾ ਵਿਕਾਸ ਔਰ ਸਬਕਾ ਵਿਸ਼ਵਾਸ। ਜੋ ਭਾਰਤੀ ਜਨਤਾ ਪਾਰਟੀ ਕੰਮ ਕਰ ਰਹੀ ਹੈ, ਹਰ ਸਾਲ ਹਰ ਦਿਨ ਇੱਕ ਨਇਆ ਤੋਹਫਾ ਜਨਤਾ ਨੂੰ ਮਿਲ ਰਿਹਾ ਹੈਗਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਰਿੰਦਰ ਮੋਦੀ ਜੀ ਦਾ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ।
ਸਰ, ਬਿਜ਼ਨਸਮੈਨ ਨੂੰ ਜਿਹੜਾ ਟਾਈਮਿੰਗ ਦਾ ਵੀ ਕਾਫੀ ਫਰਕ ਇਸ ਟ੍ਰੇਨ ਤੋਂ ਪਏਗਾ।
punjab के जो बिजनेसमैन है उनको इस ट्रेन के माध्यम से बहुत बड़ा फायदा मिलेगा और वो समय से पहले पहुंचकर अपना व्यापार प्रफुल्लित कर सकते हैं। प्रधानमंत्री जी का ये एक सपना था punjab की धरती के लिए, punjab की जनता के लिए और गुरु पीरों की ये punjab की धरती के लिए एक बहुत बड़ा तोहफा है हमारे प्रधानमंत्री नरेंद्र मोदी जी का। मैं उनका बहुत बहुत धन्यवाद करता हूँ जो ये ट्रेन चलाकर उनको punjab की जनता को एक तोहफा दिया है।
ਸੋ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਹੁਣ ਟ੍ਰੇਨ ਜਿਹੜਾ ਅੰਬਾਲਾ ਹੁੰਦੇ ਹੋਏ ਦਿੱਲੀ ਦੇ ਸ਼ਹਿਰ ਦੇ ਵਿੱਚ ਪਹੁੰਚੇਗੀ, ਕੁਝ ਘੰਟਿਆਂ ਦਾ ਸਫ਼ਰ ਤੈਅ ਕਰੇਗੀ। ਕਿਵੇਂ?
ਦੇਖੋ, ਬੜੀ ਖੁਸ਼ੀ ਦੀ ਗੱਲ ਹੈ, ਪਹਿਲਾਂ ਪੰਜਾਬ ਨੂੰ ਐਡਾ ਵੱਡਾ ਤੋਹਫਾ ਮਿਲਿਆ। ਗੁਰੂ ਨਗਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਦਰਬਾਰ ਸਾਹਿਬ ਔਰ ਰਾਮ ਤੀਰਥ ਵਰਗੇ ਵੱਡੇ ਤੀਰਥ ਸਥਾਨ ਨੇ, ਜਿਹਦੇ ਕਰਕੇ ਵੱਡੀ ਟ੍ਰੇਨ ਸਾਡੇ ਪੰਜਾਬ ਨੂੰ ਮਿਲੀ ਹੈ। ਡੀਲੈਕਸ ਬੱਸ ਦੇ ਕਿਰਾਏ ਤੋਂ ਸਸਤਾ ਇਸ ਦਾ ਕਿਰਾਇਆ ਵਾ ਔਰ ਸਫ਼ਰ ਇਹਦੇ ਵਿੱਚ ਬਹੁਤ ਆਸਾਨ ਔਰ ਜਹਾਜ਼ ਵਰਗੀ ਫੀਲਿੰਗਸ ਆਉਣੀ ਹੈ ਔਰ ਸਫ਼ਰ ਜਲਦੀ ਤੈਅ ਹੋਏਗਾ। ਲੋਕੀ ਦਰਬਾਰ ਸਾਹਿਬ, ਰਾਮ ਮੰਦਿਰ ਆਣਗੇ, ਰਾਮ ਤੀਰਥ ਆਣਗੇ, ਮੱਥਾ ਟੇਕਣਗੇ ਔਰ ਜਹਾਜ਼ ਦੀ ਫੀਲਿੰਗ ਲੈਣਗੇ ਇਸ ਟ੍ਰੇਨ ਦੇ ਵਿੱਚ ਬਹਿ ਕੇ।
ਸੋ ਕਿਵੇਂ ਹੋਰ ਵੀ ਲੋਕ ਮੌਜੂਦ ਨੇ। ਸਰ, ਕੀ ਕੁਝ ਲੱਗਦਾ ਹੈ ਕਿ ਹੁਣ ਵੰਦੇ ਮਾਤਰਮ ਟ੍ਰੇਨ ਤੋਂ, ਇੱਕ ਵਾਰੀ ਮੈਂ ਟ੍ਰੇਨ ਦੀ ਪਹਿਲਾਂ ਤਸਵੀਰ ਦਿਖਾਊਂਗਾ ਕਿ ਅੱਜ ਲੁਧਿਆਣਾ ਸਟੇਸ਼ਨ ਤੋਂ ਜਿਹੜਾ ਰਵਾਨਾ ਹੋ ਚੁੱਕੀ ਹੈ ਵੰਦੇ ਭਾਰਤ, ਇਸ ਤੋਂ ਬਾਅਦ ਜਿਹੜਾ ਸਿੱਧਾ ਜਿਹੜਾ ਦਿੱਲੀ ਨੂੰ, ਦਿੱਲੀ ਦਾ ਰਸਤਾ ਤੈਅ ਕਰੇਗੀ। ਤੇ ਹੁਣ ਲੋਕ ਮੌਜੂਦ ਨੇ। ਸਰ, ਜਿਹੜੇ ਟਾਈਮਿੰਗ ਦਾ ਕਾਫੀ ਫਰਕ ਪਏਗਾ ਇਸ ਟ੍ਰੇਨ ਦੇ ਨਾਲ, ਕਿਵੇਂ ਲੱਗਦਾ ਬਿਜ਼ਨਸਮੈਨਾਂ ਨੂੰ ਵੀ ਜਿਹੜਾ ਅਪ ਡਾਊਨ ਕਰਨ ਦੇ ਵਿੱਚ ਕਾਫੀ?
ਇਹ ਬਿਜ਼ਨਸਮੈਨਾਂ ਨੂੰ ਤੇ ਪੰਜਾਬ ਵਾਸੀਆਂ ਨੂੰ ਸਾਰਿਆਂ ਨੂੰ ਫਾਇਦਾ ਹੋਏਗਾ ਇਹਦਾ। ਇਹ ਵੰਦੇ ਮਾਤਰਮ ਜੋ ਮੋਦੀ ਜੀ ਨੇ ਟ੍ਰੇਨ ਚਲਾਈ ਆ, ਇਹਦਾ ਮਤਲਬ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਜਨਤਾ ਨੂੰ ਬਹੁਤ ਫਾਇਦਾ ਹੋਏਗਾ ਇਹਦਾ।
ਪਹਿਲਾਂ 6, 7, 8 ਘੰਟੇ ਲੱਗ ਜਾਂਦੇ ਸੀਗੇ, ਹੁਣ ਗੱਡੀ
3.25 ਘੰਟੇ 'ਚ ਮਤਲਬ ਦਿੱਲੀ ਪਹੁੰਚ ਜਾਏਗੀ। ਅਸੀਂ ਜੇ ਦਿੱਲੀ ਇੱਥੋਂ ਮਤਲਬ ਕਟਰੇ ਜਾਣਾ ਆ, ਉਹ ਹੀ 3.25 ਘੰਟੇ ਪਹੁੰਚ ਜਾਏਗੀ। ਬਹੁਤ ਟਾਈਮ ਘੱਟ ਲੱਗਿਆ ਆਪਣਾ।
ਕਾਫੀ ਵੱਡਾ ਜਿਹੜਾ ਸੌਗਾਤ ਦਿੱਤਾ ਗਿਆ ਹੈ ਪੰਜਾਬੀਆਂ ਨੂੰ ਤੇ ਦਿੱਲੀ, ਲੁਧਿਆਣਾ ਵਾਸੀਆਂ ਨੂੰ ਤੇ ਦਿੱਲੀ ਵਾਸੀ ਦਿੱਲੀ ਤੱਕ ਦੇ ਸਫ਼ਰ ਕਰਨ ਵਾਸਤੇ ਕੁਝ ਘੰਟਿਆਂ ਦੇ ਵਿੱਚ ਹੁਣ ਪਹੁੰਚ ਜਾਏਗਾ।
ਹਾਂਜੀ, ਇਹ ਬੋਲੇ ਮਤਲਬ ਬਹੁਤ ਫਾਇਦਾ ਹੋ ਗਿਆ ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ ਫਾਇਦਾ ਹੋਏਗਾ। ਦੇਸ਼ ਵਾਸੀਆਂ ਨੂੰ, ਮਤਲਬ ਜਿਹੜੇ ਆਪਣੇ ਵਪਾਰੀ ਹੈਗੇ ਆ, ਵਪਾਰੀਆਂ ਨੂੰ ਫਾਇਦਾ ਹੋਏਗਾ, ਉਹਨਾਂ ਦੇ ਟਾਈਮ ਦੀ ਬਚਤ ਹੋਏਗੀ।
ਦੇਖਣ ਨੂੰ ਕਿਸ ਤਰ੍ਹਾਂ ਦੀ ਲੱਗੀ ਵੰਦੇ ਭਾਰਤ?
ਬੰਦੇ ਬਹੁਤ ਬਹੁਤ ਵਧੀਆ ਟ੍ਰੇਨ ਆ ਜੀ ਇਹ। ਦੇਖਣ ਨੂੰ ਵੀ ਵਧੀਆ ਤੇ ਅੰਦਰੋਂ ਅੰਦਰੋਂ ਵੀ ਬਹੁਤ ਵਧੀਆ। ਜਿੱਦਾਂ ਏਅਰਪੋਰਟ ਦੇ ਵਿੱਚ ਮਤਲਬ ਇਹ ਮਤਲਬ ਆਪਣਾ ਏਅਰ 'ਚ ਬੈਠੇ ਬੈਠੇ ਹੁੰਦੇ ਆ ਤੇ ਇਦਾਂ ਮਤਲਬ।
ਮੋਦੀ ਸਰਕਾਰ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਮੋਦੀ ਸਰਕਾਰ ਨੇ ਬਹੁਤ ਵੱਡਾ ਕੰਮ ਕੀਤਾ ਜੀ, ਬਹੁਤ ਕੰਮ ਕੀਤਾ।
ਡਿਸਪਲੇ ਸਪੀਡ ਹੈ। ਹਾਂਜੀ, ਅੰਦਰ ਬਹੁਤ ਵਧੀਆ ਸੀਟਾਂ ਨੇ, ਰਿਵੋਲਵਿੰਗ ਸੀਟਾਂ ਨੇ, ਇੱਕ ਦੂਸਰੇ ਪਾਸੇ ਨੂੰ ਮੂੰਹ ਬੈਠ ਕੇ ਬੰਦਾ ਆਰਾਮ ਨਾਲ ਗੱਲਾਂ ਕਰ ਸਕਦਾ ਹੈ ਔਰ ਅੰਦਰ ਸਪੀਡ ਜਿਹੜੀ ਆ ਉਹ ਡਿਸਪਲੇ ਹੁੰਦੀ ਹੈ, ਕਿਸ ਸਪੀਡ ਤੇ ਜਾ ਰਹੀ ਹੈ ਟ੍ਰੇਨ ਔਰ ਕਿਹੜੇ ਸਟੇਸ਼ਨ ਤੋਂ ਕ੍ਰੋਸ ਕਰ ਰਹੀ ਹੈ। ਇਹ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਨੇ ਮੋਦੀ ਸਰਕਾਰ ਨੇ ਬਹੁਤ ਵਧੀਆ ਤਰੀਕੇ ਨਾਲ ਉਹ ਬਹੁਤ ਵੰਦੇ ਮਾਤਰਮ ਬਿਜ਼ਨਸਮੈਨ ਨਾਲ ਲਈ, ਆਮ ਦੇ ਲਈ। ਹੁਣ ਦਿੱਲੀ ਦੂਰ ਨਹੀਂ, ਦਿੱਲੀ ਆਪਾਂ 3.5 ਘੰਟੇ ਦੇ ਵਿੱਚ ਜਾ ਕੇ ਵਾਪਸ ਲੁਧਿਆਣੇ, ਪੰਜਾਬ ਵਾਪਸ ਘਰੇ ਪਹੁੰਚ ਸਕਦੇ ਹਾਂ ਇੱਕ ਦਿਨ ਦੇ ਵਿੱਚ।
ਸੋ ਦੇਖਿਆ ਕਿਵੇਂ ਲੋਕਾਂ ਦੇ ਅਲੱਗ-ਅਲੱਗ ਲੋਕਾਂ ਦੇ ਵਿਊ ਲਿੱਤੇ ਨੇ, ਕਿਵੇਂ ਵੰਦੇ ਭਾਰਤ ਟ੍ਰੇਨ ਨੂੰ ਲੈ ਕੇ ਲੋਕਾਂ ਦੇ ਵਿੱਚ ਉਤਸ਼ਾਹਿਤਾ ਹੈ ਤੇ ਹੁਣ ਵੱਡੇ ਵਪਾਰੀਆਂ ਨੂੰ ਜਿਹੜਾ ਇਸ ਦਾ ਵੱਡਾ ਫਾਇਦਾ ਹੋਏਗਾ, ਲੁਧਿਆਣਾ ਵਾਸੀਆਂ ਨੂੰ ਖਾਸ ਕਰ ਇਸ ਦਾ ਵੱਡਾ ਫਾਇਦਾ ਹੋਏਗਾ ਕਿ ਦਿੱਲੀ ਤੱਕ ਦਾ ਸਫ਼ਰ ਜਿਹੜਾ ਕੁਝ ਘੰਟਿਆਂ ਦੇ ਵਿੱਚ ਤੈਅ ਕਰ ਸਕਣਗੇ। ਹਾਲਾਂਕਿ ਇਸ ਦੇ ਸਟਾਪੇਜ ਦੀ ਗੱਲ ਕਰੀਏ ਤਾਂ 4 ਤੋਂ 5 ਜਿਹੜੀ ਸਟਾਪੇਜ ਹੈਗੀ ਹੈ, ਉਸ ਤੋਂ ਬਾਅਦ ਪੰਜਾਬ ਦੇ ਲੁਧਿਆਣਾ ਵਾਸੀਆਂ ਨੂੰ ਇੱਕ ਵੱਡੀ ਜਿਹੜੀ ਸੌਗਾਤ ਮਿਲੀ ਹੈ। ਕੈਮਰਾਮੈਨ ਦਇਆ ਦੇ ਨਾਲ the city headlines, Jai Kumar.